ਅਸੀਂ ਮਲੇਰਕੋਟਲੇ ਤੋਂ ਆਏ ਹਾਂ, ਦੋ ਸੌ ਕਿਲੋਮੀਟਰ ਤੋਂ ਹੀ। ਜਿਨ੍ਹਾਂ ਦਾ ਕੁਝ ਡੁੱਬਿਆ ਹੋਇਆ ਵੀ ਨਹੀਂ, ਉਹ ਵੀ ਆ ਕੇ ਇੱਕ ਦੂਜੇ ਦੇ ਹੱਥਾਂ 'ਚੋਂ ਖਾਂਦੇ ਨੇ।
ਬਹੁਤ ਦੁਖੀ ਕਰਿਆ ਪਿਆ ਯਾਰ ਇਹਨਾਂ ਨੇ ਤਾਂ।
ਲਾਈਨ ਇਹ ਨਹੀਂ ਬਣਾਉਂਦੇ ਹੈਗੇ ਜੀ, ਠੀਕ ਆ, ਆ ਕੇ ਜਲੂਸ ਕੱਢਦੇ ਨੇ।
ਨਹੀਂ ਜੀ ਨਹੀਂ, ਲੈਣ ਵਾਲੀ ਗੱਲ ਖਤਮ ਹੋਈ ਬਾਈ।
ਉਹ ਵੀ ਲਾਈਨ 'ਚ ਲੱਗ ਕੇ ਮੰਗਣ ਡਿਆ ਹੈ। ਉਹ ਰੋਜ਼ ਉਹਨੇ ਮੋਟਰਸਾਈਕਲ ਭਜਾਈ ਫਿਰਨਾ।
ਮੈਂ ਤਾਂ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਦਾ ਬਾਈ, ਜਦੋਂ ਪਾਣੀ ਨੀਵਾਂ ਹੋ ਗਿਆ ਉਦੋਂ ਆਏ ਰਾਸ਼ਨ ਲੈ ਕੇ।
ਜਿਹੜੀ ਤੁਸੀਂ ਬਾਰਾਂ ਕਿੱਲੇ ਦੱਸਦੇ ਪਏ ਆ, ਉਹਦੀ ਡੁੱਬੀ ਤੇ ਕਿ ਨਹੀਂ ਡੁੱਬੀ?
ਬਣ ਕੇ ਬਾਈ।
ਬਾਰਾਂ ਕਿੱਲੇ ਡੁੱਬੇ ਕਿ ਨਹੀਂ ਡੁੱਬੇ ਉਹਦੇ?
ਨਹੀਂ ਨਹੀਂ,
ਨਹੀਂ ਡੁੱਬੇ।
ਤੇ ਵੈਸੇ ਮੋਟਰਸਾਈਕਲ ਰੋਜ਼ ਜਾਣਾ, ਭਜਾਈ ਫਿਰਨਾ ਤੇ ਇਹ, ਮ- ਮੁੜ ਕੇ ਗੱਲਾਂ ਕਰਦਾ ਏ ਵੀ ਮੈਂ ਡੇਢ ਸੌ ਦਾ ਤੇਲ ਪਾਇਆ ਤੇ ਸੱਤ ਹਜ਼ਾਰ ਦੀ ਦਿਹਾੜੀ ਬਣਾਈ ਹੈ।
ਜਿੰਨੇ ਦੂਜੇ ਤੁਰੇ ਫਿਰਦੇ।
ਇਹੋ ਜਿਹੇ ਬੰਦੇ ਪਏ ਇੱਥੇ ਤੇ ਜਿਹਨੂੰ।
ਇਹੋ ਕੁਝ ਹੁੰਦੇ ਹੋਰ ਕੀ ਹੁੰਦੇ।
ਘੰਟੇ ਹੋ ਗਏ ਲੱਗੇ ਵੇਖਣ ਡਿਆ ਨੂੰ, ਦੋ ਘੰਟੇ ਇੱਥੇ ਖਲੋ ਕੇ ਮੈਂ ਵੇਖਣ ਡਿਆ, ਲੰਗਰ 'ਚ ਸੇਵਾ ਕਰਦੇ ਸੀ। ਦੋ ਘੰਟੇ ਹੋ ਗਏ ਨੂੰ ਮੈਂ ਵੇਖਣ ਡਿਆ ਨੂੰ, ਭੱਜ ਭੱਜ ਕੇ ਗੱਡੀਆਂ ਦੇ ਮਗਰ ਹੋਣ ਡਿਆ ਵੀ।
ਪਾਸੇ ਰੱਖੀ ਜਾਂਦੇ ਸੌਦਾ ਲਿਜਾ।
ਆਹ ਬੰਦਿਆਂ ਦੀ ਪੰਜਾਹ ਕਿੱਲੇ ਜ਼ਮੀਨ ਡੁੱਬੀ ਹੋਈ ਆ, ਇਹ ਉਹਨਾਂ ਨਹੀਂ ਭੱਜਦੇ ਮਗਰ ਜਿੰਨਾ ਇਹ ਬੰਦੇ ਭੱਜਣ ਡਏ ਡੇ।
ਯਾਰ ਭੱਜਣ ਜੋਗੇ ਰਹੇ ਨਹੀਂ ਤੇ ਭੱਜਣਾ ਕੀ ਆ? ਸਾਨੂੰ ਤੇ ਇਹ ਆ ਵੀ ਗਾਂਹ ਕਣਕਾਂ ਬੀਜੀਆਂ ਜਾਣ, ਅਜੇ ਦਸ ਦਿਨ ਖਲੋ ਗਏ ਆਉਣ ਲੋਕ, ਫਿਰ ਸੇਵਾ ਕਰਨ, ਕਿਉਂਕਿ ਸਾਰਿਆਂ ਦਾ ਆਣ ਕੇ ਲੋਕਾਂ ਦੀ ਹੈਲਪ ਕਰਨ।
ਇਹਨਾਂ ਨੂੰ ਭਾਵੇਂ ਕੁਛ ਮਿਲੇ ਨਾ ਮਿਲੇ।
ਹੁਣ ਸੌਦਾ ਪਾਣੀ ਦਾ ਵਾਧੂ ਹੋਇਆ ਫਿਰਦਾ, ਲੋਕ ਭਾਵੇਂ ਜੋ।